ایہہ ਸਰਕਾਰੀ ਸਕੂਲ 'ਚ ਬੱਚੇ ਪੜ੍ਹਦੇ ਨੇ। ਆਹ ਵੇਖੋ ਜੀ ਤੁਸੀਂ, ਇੰਗਲਿਸ਼ ਦੀ ਲਿਖਾਈ ਵੇਖੋ ਤੁਸੀਂ। ਇਹ ਸਰਕਾਰੀ ਸਕੂਲ ਦੇ ਬੱਚੇ ਨੇ, ਨਾ ਕਿ ਪ੍ਰਾਈਵੇਟ ਦੇ। ਇਸ ਨੂੰ ਸਪੈਸ਼ਲ ਉਹਨੇ ਡਰਾਇੰਗ ਕੀਤਾ ਹੋਇਆ। ਮਿੱਤਰੋ, ਆਪਾਂ ਅੱਜ ਉਸ ਘਰ ਆ ਜਿਸ ਘਰ ਦੀ ਆਪਾਂ 855 ਦੀ ਵੀਡੀਓ ਪਾਈ ਸੀ ਤੇ ਬੜੀ ਵਾਇਰਲ ਹੋਈ ਸੀ, ਘੱਟੋ ਘੱਟ ਵੀ 2 ਮਿਲੀਅਨ ਲੋਕਾਂ ਨੇ ਵੇਖੀ ਸੀ ਤੇ ਬਹੁਤ ਪਿਆਰ ਦਿੱਤਾ ਸੀ ਵੀਡੀਓ ਨੂੰ। ਤੇ ਅੱਜ ਆਪਾਂ ਉਹੀ ਘਰ ਆ ਤੇ ਆਪਣੀ ਭਤੀਜੀ ਲੱਗਦੀ ਹੈ, ਜਿਹਦਾ ਨਾਂ ਕੀ ਪੂਰਾ? ਹਰਮਨ। ਹਰਮਨ ਦੀ ਮੈਂ ਲਿਖਾਈ ਵਿਖਾਉਣਾ ਦੋਸਤੋ, ਪੰਜਾਬੀ ਨੂੰ ਪਿਆਰ ਕਰਨ ਵਾਲੇ ਜ਼ਰੂਰ ਦੇਖਣਗੇ। ਐਡੀ ਸੋਹਣੀ ਪੰਜਾਬੀ ਦੇ ਵਿੱਚ ਲਿਖਾਈ, ਇੰਗਲਿਸ਼ ਦੇ ਵਿੱਚ ਲਿਖਾਈ, ਮੈਂ ਵੇਖ ਕੇ ਹੈਰਾਨ ਰਹਿ ਗਿਆ। ਤੇ ਨਾਲੇ ਤੁਹਾਨੂੰ ਦਿਖਾਉਣਾ ਵੀ ਕਿਵੇਂ, ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਲਿਖਾਈ ਦਿਖਾਉਣਾ, ਫਿਰ ਲਿਖ ਕੇ ਦਿਖਾਊ ਕੁੜੀ ਸਾਨੂੰ। ਆਹ ਜੀ ਪੰਜਾਬੀ 'ਚ ਸਾਡੀ ਹਮੂ ਨੇ ਕੰਮ ਕੀਤਾ, ਵੇਖੋ ਜੀ ਕਿੱਡਾ ਸੋਹਣਾ ਪਾਠ ਲਿਖਿਆ ਹੈ ਨਾ, ਨਾਲ ਉਹਦਾ ਟਾਈਟਲ ਲਿਖਿਆ, ਉਸ ਤੋਂ ਬਾਅਦ ਪ੍ਰਸ਼ਨ ਲਿਖਿਆ। ਵੇਖੋ ਜੀ ਕਿੱਡੀ ਸੋਹਣੀ ਲਿਖਾਈ। ਮੈਂ ਤੁਹਾਨੂੰ ਸਾਰਾ ਅੱਗੇ ਵਿਖਾਉਣਾ, ਜਿਵੇਂ ਜਿਵੇਂ ਚੈਪਟਰ ਆਉਂਦਾ ਉਵੇਂ ਉਵੇਂ ਚੈਪਟਰ ਲਿਖਿਆ ਹੋਇਆ। ਦੇਖੋ ਜੀ ਤੁਸੀਂ ਲਿਖਾਈ ਵੇਖੋ ਤੁਸੀਂ, ਮੇਰਾ ਮਨ ਖੁਸ਼ ਹੋ ਗਿਆ। ਮੈਂ ਕਿਹਾ ਯਾਰ ਸ਼ੇਅਰ ਕਰਨਾ ਚਾਹੀਦਾ। ਐਡੀ ਸੋਹਣੀ ਪੰਜਾਬੀ ਲਿਖੀ ਹੋਈ ਨਾ, ਐਡੀ ਸੋਹਣੀ ਤੇ ਸਾਫ਼ ਸੁਥਰੀ ਲਿਖੀ ਹੋਈ ਨਾ। ਕਾਲੇ ਪੈਨ ਨਾਲ ਪ੍ਰਸ਼ਨ ਲਿਖਿਆ ਹੋਇਆ, ਉੱਤਰ ਨੀਲੇ ਪੈਨ ਨਾਲ, ਫਿਰ ਕਾਲੇ ਪੈਨ ਨਾਲ ਪ੍ਰਸ਼ਨ, ਫਿਰ ਉੱਤਰ ਨੀਲੇ ਪੈਨ ਨਾਲ। ਆਹ ਉਹ ਕੁੜੀ ਆ ਜੀ ਜਿਹਨੇ ਲਿਖੀ ਆ ਇਹ, ਤੇ ਬੜੀ ਨੀਤ ਨਾਲ ਇਹਨੇ ਕੰਮ ਕਰਨਾ। ਮੈਂ ਤੁਹਾਨੂੰ ਵਿਖਾਉਣਾ ਪਾਠ, ਜਦੋਂ ਵੀ ਚੈਪਟਰ ਕੰਪਲੀਟ ਹੁੰਦਾ ਨਾ, ਉਸ ਤੋਂ ਬਾਅਦ ਆਹ ਵੇਖੋ ਜੀ, ਆਹ ਹੁਣ ਪਾਠ ਦੂਜਾ ਆ ਗਿਆ, ਪਾਠ ਦੂਜੇ ਦੇ ਪ੍ਰਸ਼ਨ ਆ ਗਏ। ਇਸ ਨੂੰ ਸਪੈਸ਼ਲ ਉਹਨੇ ਡਰਾਇੰਗ ਕੀਤਾ ਹੋਇਆ, ਵਿੱਚ ਲਿਖਿਆ ਹੋਇਆ ਪਾਠ 2, ਫਿਰ ਵਿਕਾਸ ਅਤੇ ਇਸ ਦਾ ਮਾਪ, ਹੈ ਨਾ ਜੀ। ਬੜਾ ਸੋਹਣਾ, ਯਾਨੀ ਕਿ ਐਂ ਪੂਰੇ ਸ਼ੌਂਕ ਨਾਲ ਜਿਹੜੇ ਬੱਚਿਆਂ ਨੂੰ ਪੜ੍ਹਨ ਦਾ ਸ਼ੌਂਕ ਆ ਨਾ, ਆਹ ਵੇਖੋ ਜੀ, ਉਹ ਵੇਖ ਲਓ ਜੀ। ਨਾਲੇ ਸਰਕਾਰੀ ਸਕੂਲ 'ਚ ਪੜ੍ਹਦੇ ਨੇ ਇਹ, ਨਾ ਕਿ ਇੰਗਲਿਸ਼, ਸਰਕਾਰੀ ਸਕੂਲ 'ਚ ਪੜ੍ਹਦੇ ਬੱਚੇ। ਆਹ ਵੇਖੋ ਜੀ, ਆਹ ਵੇਖੋ ਜੀ ਤੁਸੀਂ। ਹਾਂਜੀ, ਇਹ ਚੀਜ਼ਾਂ ਤੋਂ ਹਾਈਲਾਈਟ ਕੀਤੀਆਂ ਨਾ, ਹਾਈਲਾਈਟ ਕੀਤੀਆਂ ਹੋਈਆਂ ਨਾ, ਵੀ ਪਤਾ ਲੱਗ ਜਾਂਦਾ ਹੈ ਨਾ, ਜਿਵੇਂ ਸੰਯੋਜਨ ਕਿਰਿਆ, ਅਪਘਟਨ ਕਿਰਿਆ। ਵਾਹ ਨੀ ਕੁੜੀ, ਵਾਹ ਨੀ ਕੁੜੀਏ, ਬਹੁਤ ਸੋਹਣੀ ਲਿਖਾਈ ਲੱਗੀ, ਮੇਰਾ ਮਨ ਖੁਸ਼ ਹੋ ਗਿਆ। ਨਾਲੇ ਪੰਜਾਬੀ ਦੀ ਲਿਖਾਈ ਏਡੀ ਸੋਹਣੀ ਹੈ। ਹੁਣ ਤੁਹਾਨੂੰ ਸਾਡੀ ਹੰਮੂ ਲਿਖ ਕੇ ਦਿਖਾਊਗੀ। ਪੁੱਤ, ਕੀ ਹਾਲ ਹੈ?
ਵਧੀਆ ਚਾਚਾ।
ਕਿਹੜੀ ਕਲਾਸ 'ਚ ਪੜ੍ਹਦੀ?
10ਵੀਂ 'ਚ।
10ਵੀਂ 'ਚ ਹੋ ਗਈ? ਵਾਹ ਵੀ ਵਾਹ, ਵੈਰੀ ਗੁੱਡ। ਲੈ ਪੁੱਤ, ਲਿਖ ਕੇ ਵਿਖਾ ਫਿਰ, ਇੱਥੇ ਲਿਖਣਾ ਸੀ ਨਾ। ਐਨਕਾਂ ਤੋਂ ਬਗੈਰ ਵਿਚਾਰੀ ਨੂੰ ਦਿਸਦਾ ਨਹੀਂਗਾ। ਪੜ੍ਹ ਪੜ੍ਹ ਕੇ ਇੰਨੀ ਨਿਗਾਹ ਘਟਾ ਲਈ।
ਅੱਖਾਂ ਮੀਚ ਕੇ ਲਿਖ ਲਈ।
ਲਓ ਵੀ ਮਿੱਤਰੋ, ਲਿਖ ਕੇ ਦਿਖਾਊਗੀ। ਦੇਖੋ ਜੀ ਤੁਸੀਂ, ਬਹੁਤ ਸੋਹਣੀ ਲਿਖਾਈ, ਬਹੁਤ ਸੋਹਣੀ। ਮੈਂ ਸਾਰੀਆਂ ਬੁੱਕਾਂ ਦੇਖੀਆਂ, ਪੰਜਾਬੀ ਦੀ ਲਿਖਾਈ, ਤੁਹਾਨੂੰ ਇੰਗਲਿਸ਼ ਵੀ ਵਿਖਾਵਾਂਗੇ। ਆਹ ਵੇਖੋ ਜੀ ਤੁਸੀਂ, ਬੜੀ ਨੀਤ ਨਾਲ ਕੰਮ, ਜਿਨ੍ਹਾਂ ਨੇ ਪੜ੍ਹਨਾ ਵੇਖ ਲਓ ਯਾਰ, ਸਰਕਾਰੀ ਸਕੂਲ ਵੀ ਪੜ੍ਹ ਲੈਣਾ ਹੈ। ਅਸੀਂ ਪ੍ਰਾਈਵੇਟਾਂ 'ਚ ਪੜ੍ਹੇ ਆਂ। ਆਹ ਵੇਖੋ ਜੀ, ਆਹ ਸਰਕਾਰੀ 'ਚ ਕੁੜੀ ਪੜ੍ਹੀ ਆ ਤੇ ਬਹੁਤ ਹੁਸ਼ਿਆਰ। ਤੇ ਦੇਖੋ ਜੀ ਤੁਸੀਂ, ਦੇਖੋ ਤੁਸੀਂ ਕਿੱਡੀ ਸੋਹਣੀ ਲਿਖਾਈ ਯਾਰ। ਮੈਂ ਤਾਂ ਨਾ ਵੀ ਸ਼ੇਅਰ ਕਰਨਾ ਬਣਦਾ ਮਿੱਤਰੋ, ਪੰਜਾਬੀ ਮਾਂ ਬੋਲੀ ਨੂੰ ਕੁੜੀ ਪ੍ਰਮੋਟ ਕਰਦੀ ਆ ਤੇ ਬਹੁਤ ਖੁਸ਼ੀ ਦੀ ਗੱਲ ਆ ਮਿੱਤਰੋ, ਬਹੁਤ ਖੁਸ਼ੀ ਦੀ ਗੱਲ ਆ। ਵਾਹ ਨੀ ਵਾਹ ਤੇਰੇ। ਵੇਖੋ ਤੁਸੀਂ, ਹਮੂ, ਸ਼ੁਰੂ ਤੋਂ ਹੀ ਏਦਾਂ ਲਿਖਾਈ ਤੇਰੀ ਪੁੱਤ ਜੀ?
ਹਾਂਜੀ।
ਇੰਗਲਿਸ਼ ਦੀ ਕਾਪੀ ਕਿੱਥੇ ਆ? ਹੁਣ ਰੋਕ, ਇੰਗਲਿਸ਼ ਵਿਖਾਈਂ। ਇੰਗਲਿਸ਼ ਵੀ ਤੁਹਾਨੂੰ ਵਿਖਾਉਣੇ ਅਸੀਂ। ਇਹ ਸਰਕਾਰੀ ਸਕੂਲ 'ਚ ਬੱਚੇ ਪੜ੍ਹਦੇ ਨੇ। ਆ ਵੇਖੋ ਜੀ ਤੁਸੀਂ, ਇੰਗਲਿਸ਼ ਦੀ ਲਿਖਾਈ ਵੇਖੋ ਤੁਸੀਂ। ਇਹ ਸਰਕਾਰੀ ਸਕੂਲ ਦੇ ਬੱਚੇ ਨੇ, ਨਾ ਕਿ ਪ੍ਰਾਈਵੇਟ ਦੇ। ਤੇ ਇਹ ਬਈ ਪੂਰਾ ਕ੍ਰੈਡਿਟ ਸਕੂਲ ਨੂੰ ਜਾਂਦਾ, ਹਨਾ? ਕਿਹੜੀ ਮੈਡਮ ਕੋਲੇ ਪੜ੍ਹਦੀ ਰਹੀ? ਇੱਥੇ ਵੀ ਪੜ੍ਹਦੀ ਰਹੀ ਆ ਆਪਣੇ ਲਵਾਣੇ ਵਾਲੀ?
ਅੱਡੇ ਵਾਲੇ ਚ ਵੀ।
ਹੁਣ ਅੱਡੇ ਵਾਲੇ 'ਚ ਪੜ੍ਹਦੀ ਆ?
ਨਹੀਂ, ਭੰਗੇ ਵਾਲੇ।
ਭੰਗੇ ਵਾਲੇ ਜਾਂਦੇ ਪੜ੍ਹਨ। ਲੈ ਵੀ ਪੂਰਾ ਕ੍ਰੈਡਿਟ ਸਕੂਲ ਵਾਲਿਆਂ ਨੂੰ ਜਾਂਦਾ। ਆਹ ਦੇਖੋ ਜੀ, ਤੇ ਆਹ ਲਿਖਾਈ ਫਿਰ ਮੈਡਮ ਨੇ ਸੁਧਾਰੀ ਕਿ ਆਪ ਹੀ ਸ਼ੁਰੂ 'ਚ ਹੀ ਸ਼ੌਂਕ ਸੀਗਾ ਸੋਹਣਾ ਲਿਖਣ ਦਾ?
ਸੁਧਾਰੀ ਆ।
ਆਪ ਹੀ ਸੁਧਾਰੀ ਹੈ, ਵੈਰੀ ਗੁੱਡ। ਆ ਦੇਖੋ ਜੀ, ਕਾਪੀਆਂ ਕੁੜੀਆਂ ਨੇ ਬਣਾਇਆ, ਹਰੇਕ ਜਗ੍ਹਾ ਐਕਸੀਲੈਂਟ ਦਿੱਤਾ ਹੋਇਆ। ਇੱਥੇ ਵੀ ਐਕਸੀਲੈਂਟ ਆ। ਪੰਜਾਬੀ 'ਚ ਵਿਖਾਈਂ ਐਕਸੀਲੈਂਟ ਆ, ਇਹਦੇ 'ਚ ਵਿਖਾ। ਇਹ ਚੈੱਕ ਕਰਨੀ ਹੈ ਜੇ ਇਹ?
ਇਹ ਤਾਂ ਮਿਲੀ ਗੁੱਡ ਦਿੱਤੀ।
ਗੁੱਡ ਦਿੱਤੀ ਹੋਈ। ਆ ਵੇਖੋ ਜੀ, ਆਹ ਵੇਖੋ ਜੀ ਤੁਸੀਂ, ਆਹ ਵੇਖੋ ਕਿੱਡਾ ਸੋਹਣਾ ਹਨਾ, ਪਾਠ 2 ਜੈਵਿਕ ਭੂਗੋਲ। ਜਿਨ੍ਹਾਂ ਨੂੰ ਪੜ੍ਹਾਈ ਦਾ ਸ਼ੌਂਕ ਹੈ, ਨਾਲੇ ਸਰਕਾਰੀ ਸਕੂਲ 'ਚ ਆ ਹਨਾ। ਤੇ ਆਹ ਵੇਖੋ ਜੀ, ਗੁੱਡ ਮਿਲੀ ਆ ਜੀ ਹਨਾ, ਐਡਾ ਸੋਹਣਾ ਕੰਮ ਕੀਤਾ। ਤੇ ਬਾਈ ਸ਼ੇਅਰ ਕਰ ਦਿਓ ਬੱਚੀ ਵਾਸਤੇ। ਤੇ ਯਾਰ ਮਿਹਨਤ ਆ ਹਨਾ, ਨਾਲੇ ਸਰਕਾਰੀ ਸਕੂਲਾਂ 'ਚ। ਆ ਵੇਖੋ ਜੀ, ਇੱਥੇ ਵੀ ਵੈਰੀ ਗੁੱਡ ਲਿਖੀ ਹੋਈ ਹੈ। ਇਹ ਬੱਚੇ ਸਾਰੇ ਸਾਡੀਆਂ ਭਤੀਜੀਆਂ ਸਰਕਾਰੀ ਸਕੂਲਾਂ 'ਚ ਪੜ੍ਹੀਆਂ ਨੇ ਤੇ ਪੜ੍ਹਾਈ 'ਚ ਇੱਕ ਨੰਬਰ। ਕਿੰਨੇ ਪਰਸੈਂਟ ਆਏ ਸੀ ਨੌਵੀਂ 'ਚੋਂ?
90%।
90%। ਸ਼ੇਅਰ ਕਰ ਦਿਓ ਮਿੱਤਰੋ, ਤੁਸੀਂ ਦੇਖ ਸਕਦੇ ਜੇ। ਮੈਂ ਇੱਕ ਵਾਰ ਫੇਰ ਲਿਖ ਕੇ ਵਿਖਾ ਦੇ ਪੁੱਤ ਮੇਰਾ, ਆਹ ਲਾਈਨ ਪੂਰੀ ਕਰ ਦੇ। ਆਹ ਮੋਬਾਈਲ ਤੇ ਕੀ ਕੰਮ ਮਿਲਦਾ ਤੁਹਾਨੂੰ?
ਇਹ ਤਾਂ ਛੁੱਟੀਆਂ ਦਾ ਕੰਮ ਸੀ।
ਇਹ ਕਿਸੇ ਨੇ ਸੈਂਡ ਕੀਤਾ ਕਿ ਵੈਸੇ ਮਤਲਬ ਕਿ?
ਨਹੀਂ, ਇਹ ਤਾਂ ਪੰਜਾਬ ਐਜੂਕੇਅਰ ਐਪ ਤੋਂ ਕਰਨਾ ਹੁੰਦਾ।
ਅੱਛਾ ਜੀ। ਇਹ ਆਨਲਾਈਨ ਜਿਹੜੀਆਂ ਉਹ ਹੈ ਨਾ?
ਹਾਂਜੀ।
ਠੀਕ ਆ। ਤੁਸੀਂ ਨਾ ਵੇਖੀ ਜਾਓਗੇ, ਲਿਖੀ ਜਾਊਗੀ, ਤੁਹਾਡਾ ਮਨ ਨਹੀਂ ਬੋਰ ਹੁੰਦਾ। ਵੇਖੋ ਤੁਸੀਂ, ਸ਼ੌਂਕ ਹੁੰਦਾ ਜਿਨ੍ਹਾਂ ਨੂੰ ਪੜ੍ਹਨ ਦਾ ਮਿੱਤਰੋ, ਪੰਜਾਬੀ ਮਾਂ ਬੋਲੀ ਨੂੰ ਸੰਭਾਲਣ ਦਾ। ਇਹ ਵੀਡੀਓ ਉਹਨਾਂ ਲਈ ਆ, ਪੰਜਾਬੀ ਲਿਖਣ ਵਾਲਿਆਂ ਲਈ, ਪੰਜਾਬੀ ਸਮਝਣ ਵਾਲਿਆਂ ਲਈ, ਪੰਜਾਬੀ ਬੋਲਣ ਵਾਲਿਆਂ ਲਈ। ਤੇ ਕੁੜੀ ਨੂੰ ਬਈ, ਕੁੜੀ ਨੂੰ ਤੇ ਜਿੱਥੇ ਕੁੜੀ ਪੜ੍ਹਦੀ ਆ, ਉਹ ਸਟਾਫ ਨੂੰ ਸਲਾਮ ਆ ਬਾਈ ਜੀ, ਉਸ ਸਕੂਲ ਨੂੰ ਸਲਾਮ ਆ। ਤਾਂ ਮਿੱਤਰੋ ਸ਼ੇਅਰ ਕਰ ਦਿਓ, ਰੱਬ ਰਾਖਾ।